ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਉਹੀ ਤੁਹਾਡਾ ਅਰਵਿੰਦਰਪਾਲ ਸਿੰਘ ਰਾਇਲ ਟਰੈਵਲਸ ਤੋਂ। ਔਰ ਕੈਨੇਡਾ ਨੇ ਬਹੁਤ ਵੱਡਾ ਝਟਕਾ ਦਿੱਤਾ ਹੈ ਕੈਨੇਡਾ ਤੋਂ। ਕੈਨੇਡਾ ਉਹ ਡੈਸਟੀਨੇਸ਼ਨ ਹੈ ਜਿੱਥੋਂ ਸਭ ਤੋਂ ਸੁਖਾਵੀਆਂ ਖਬਰਾਂ ਹਮੇਸ਼ਾ ਆਉਂਦੀਆਂ ਰਹੀਆਂ ਔਰ ਇਹ ਪਹਿਲੀ ਵਾਰੀ ਕੈਨੇਡਾ ਤੋਂ ਥੋੜੇ ਝਟਕੇ ਵਾਲੀਆਂ ਖਬਰਾਂ ਨੇ। ਸੋ ਝਟਕੇ ਨੂੰ ਵੀ ਤੁਹਾਨੂੰ ਸਮਝਣਾ ਪਊਗਾ ਕਿ ਇਹ ਕਿਉਂ ਆ ਔਰ ਕੀ ਕੀ ਹੈ। ਸਭ ਤੋਂ ਪਹਿਲਾਂ ਤਾਂ ਇਹ ਦੇਖਦੇ ਹਾਂ ਕਿ ਇਹਦੇ 'ਚ ਹੈ ਕੀ ਕੀ। ਸੋ ਕੈਨੇਡਾ ਨੇ ਦੋ ਸਾਲ ਲਈ Students ਦੇ ਉੱਪਰ ਕੈਪ ਲਾਤਾ। ਕੈਪ ਦਾ ਮਤਲਬ ਇਹ ਹੋ ਗਿਆ ਕਿ ਕੈਨੇਡਾ ਨੇ ਪਿਛਲੇ ਸਾਲ ਲਗਭਗ ਤੇਈ ਦੋ ਹਜ਼ਾਰ ਬਾਈ ਦੇ ਵਿੱਚ ਤਕਰੀਬਨ ਅੱਠ ਲੱਖ Students ਨੂੰ ਵੀਜ਼ਾ ਦਿੱਤਾ, ਜਿਹੜਾ ਕਿ ਕਾਫੀ ਵੱਡਾ ਨੰਬਰ ਹੈ। ਔਰ ਇਸ ਸਾਲ ਇਹ ਕੋਟਾ ਹੋਰ ਜ਼ਿਆਦਾ ਇਨਕਰੀਜ਼ ਕਰਨਾ ਸੀ। ਮਿਨਿਸਟਰ ਨੇ ਪਹਿਲਾਂ ਕਿਹਾ ਸੀਗਾ ਕਿ ਅਸੀਂ ਕੋਟਾ ਇਨਕਰੀਜ਼ ਕਰਾਂਗੇ, ਬਟ ਫਾਈਨਲੀ ਜਿਹੜਾ ਹੁਣ ਕੀਤਾ ਗਿਆ ਕਿ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ Students ਨੂੰ ਜਿਹੜਾ ਵੀਜ਼ਾ ਮਿਲੇ ਨੇ, ਉਹ ਲਗਭਗ ਤਿੰਨ ਲੱਖ ਚੌਂਹਠ ਹਜ਼ਾਰ ਦੇ ਕਰੀਬ ਮਿਲੇ ਨੇ, ਜਿਹੜਾ ਕਿ ਆਲਮੋਸਟ ਪੈਂਤੀ ਪਰਸੈਂਟ ਘੱਟ ਹੈ ਪਿਛਲੇ ਜਿਹੜੇ ਕੋਟੇ ਦੇ ਨਾਲੋਂ। ਸੋ ਇਹਦੇ ਨਾਲ ਹੀ ਕੰਟੀਨਿਊ ਕਰਦੇ ਹੋਏ ਕਿ ਜਿਹੜੀਆਂ Students ਨੂੰ ਦਿੱਕਤਾਂ ਆ ਰਹੀਆਂ ਨੇ, ਸਰਕਾਰ ਦਾ ਧਿਆਨ ਉਧਰ ਗਿਆ। ਹਾਊਸਿੰਗ ਸਭ ਤੋਂ ਵੱਡੀ ਦਿੱਕਤ ਆ, ਪ੍ਰਾਈਸਸ ਸਭ ਤੋਂ ਵੱਡੀ ਦਿੱਕਤ ਆ, ਪ੍ਰਾਈਵੇਟ ਕਾਲਜਸ ਦੀਆਂ ਵਧੀਆਂ ਫੀਸਾਂ ਸਭ ਤੋਂ ਵੱਧ ਦਿੱਕਤ ਹੈ ਔਰ ਇੱਕ ਜਿਹੜੇ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਵਾਲੇ ਕਾਲਜਸ ਨੇ, ਇਹ ਇਸ ਲਈ ਇਸ ਸਮੇਂ ਦੇ ਵਿੱਚ ਚਿੰਤਾ ਦਾ ਸਬੱਬ ਬਣਿਆ ਪਿਆ। ਸਰਕਾਰ ਨੇ ਪਹਿਲਾਂ ਵੀ ਇਹ ਕਿਹਾ ਸੀਗਾ ਕਿ ਜਿਹੜੀਆਂ ਜਿਹੜੇ ਕਾਲਜਸ Students ਨੂੰ ਸੰਭਾਲ ਨਹੀਂ ਸਕਦੇ, ਅਕਮੋਡੇਟ ਨਹੀਂ ਕਰ ਸਕਦੇ, ਉਹ Students ਨੂੰ ਘੱਟ ਬੁਲਾਉਣ ਔਰ ਇਹਦਾ ਕੋਈ ਰਾਤੋਂ ਰਾਤ ਹੱਲ ਨਹੀਂ ਲੱਭਿਆ। ਸੋ ਫਾਈਨਲੀ Students ਨੂੰ ਇੱਕ ਪ੍ਰੋਵਿੰਸ਼ੀਅਲ ਕੋਟੇ ਦੇ ਅਧੀਨ ਰਿਡਿਊਸ ਕੀਤਾ ਗਿਆ ਹੈ ਕਿ ਜਿਹੜਾ Students ਦਾ ਕੋਟਾ ਹੁਣ ਘਟੇਗਾ, ਪਰ ਉਹ ਉਹਦੀ ਜਿੰਨਾ ਪਾਪੂਲੇਸ਼ਨ ਇੰਡੈਕਸ ਦੇ ਅਕੋਰਡਿੰਗ ਕੋਟਾ ਪ੍ਰੋਵਿੰਸ ਵਾਈਜ਼ ਹੋਏਗਾ ਕਿ ਜਿੰਨੀਆਂ ਕੈਨੇਡਾ ਦੀਆਂ ਸੂਬਾ ਸਰਕਾਰਾਂ ਨੇ, ਉਹਨਾਂ ਦੇ ਅਕੋਰਡਿੰਗ ਹਰ ਸਟੇਟ ਦਾ ਅਲੱਗ-ਅਲੱਗ ਕੋਟਾ ਹੋਏਗਾ। ਦੂਸਰੀ ਵੱਡੀ ਖਬਰ, ਜਿਹੜੇ Students ਮਾਸਟਰਸ ਜਾਂ ਡਾਕਟਰੇਟ ਵਾਲੇ ਪ੍ਰੋਗਰਾਮ ਉੱਪਰ ਜਾਣਗੇ, ਸਿਰਫ ਤੇ ਸਿਰਫ ਉਹ ਹੀ Students ਜਿਹੜੇ ਆ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਣਗੇ। ਸੋ ਕੈਨੇਡਾ ਦੇ ਵਿੱਚ ਜਿਹੜੀ ਇੱਕ ਇੱਕ ਦੇ ਉੱਪਰ ਇੱਕ ਲੱਦ ਕੇ ਜਾਣ ਵਾਲੀ ਸਮੱਸਿਆ, ਇਸ ਤੋਂ ਵੀ ਸ਼ਾਇਦ ਕੈਨੇਡਾ ਪਰੇਸ਼ਾਨ ਹੋਣ ਲੱਗ ਪਿਆ, ਜਾਂ ਕੈਨੇਡਾ ਵਿੱਚ ਲੇਬਰ ਫੋਰਸ ਜ਼ਿਆਦਾ ਆਉਣ ਲੱਗ ਪਈ, ਪਲੱਸ ਟੂ ਵਾਲੇ Students ਜ਼ਿਆਦਾ ਨੇ। ਸੋ ਕਿਤੇ ਨਾ ਕਿਤੇ ਧਿਆਨ ਹੈ ਕਿ ਜਿਹੜੇ ਮਾਸਟਰਸ ਵਾਲੇ ਜਾਂ ਡਾਕਟਰੇਟ ਵਾਲੇ ਜਾਂ ਜਿਹੜੇ ਜ਼ਿਆਦਾ ਪੜ੍ਹੇ ਲਿਖੇ Students ਵੱਲ ਫੋਕਸ ਹੋਊਗਾ। ਸੋ ਮਾਸਟਰਸ ਦੇ programme, degree oriented programs Canada ਦੀ ਆਉਣ ਵਾਲੀ ਪਸੰਦ ਬਣਨ ਵਾਲੇ ਆ। ਸੋ ਜਿਹੜੇ ਡਿਪਲੋਮਾ ਨੇ, ਜਿਹੜੇ ਸਟ੍ਰੇਟ ਵੇ ਸਿੱਧੇ ਲੇਬਰ ਜੌਬਸ ਵਾਲੇ ਡਿਪਲੋਮਾਸ ਨੇ ਜਾਂ ਜਿਹੜੇ ਹਲਕੇ ਫੁਲਕੇ ਪ੍ਰੋਗਰਾਮ ਨੇ, ਉਹਨਾਂ ਉੱਪਰ ਕੈਨੇਡਾ ਦੇ ਜਿਹੜੇ ਕਾਲਜਸ ਆ ਉਹਨਾਂ ਨੂੰ ਥੋੜਾ ਬਹੁਤ ਇੰਤਜ਼ਾਮ ਕਰਨਾ ਪਊਗਾ। ਹਾਊਸਿੰਗ ਦਾ ਪ੍ਰਬੰਧ ਨਹੀਂ ਕਰ ਸਕੇ, ਕੋਈ ਗੱਲ ਨਹੀਂ। ਸੋ ਕੈਨੇਡਾ ਨੇ ਜਿਹੜੇ ਛੋਟੇ ਕਾਲਜਸ ਨੇ ਉਹਨਾਂ ਨੂੰ ਝਟਕਾ ਦੇਣਾ ਸ਼ੁਰੂ ਕਰਤਾ ਹੈ। ਤੀਸਰੀ ਚੀਜ਼ ਹੈ ਕਿ ਇਹਦੇ ਵਿੱਚ ਜਿਹੜੇ ਕੁਝ ਕਾਲਜਸ ਸੀ, ਜਿੱਦਾਂ ਸੇਂਟ ਲਾਰੈਂਸ ਕਾਲਜ ਨੇ ਅਲਫਾ ਕਾਲਜ ਦੇ ਨਾਲ ਅਲਾਈਅੰਸ ਕਰਕੇ ਇੱਕ ਸਾਲ ਉੱਥੇ, ਦੂਸਰਾ ਸਾਲ ਇੱਥੇ, ਇਹ ਵਾਲਾ ਅਲਾਈਅੰਸ ਕੀਤਾ ਔਰ ਵਰਕ ਪਰਮਿਟ ਤੁਹਾਨੂੰ ਸੇਂਟ ਲਾਰੈਂਸ ਕਾਲਜ ਦਾ ਹੀ ਮਿਲਦਾ ਸੀ। ਸੋ ਇਸ ਕੈਟਾਗਰੀ ਦੇ ਉੱਪਰ ਵੀ ਕੈਨੇਡਾ ਦੀ ਹੁਣ ਖਾਸ ਨਜ਼ਰ ਆ ਗਈ।
ਕਿ ਇਹੋ ਜਿਹੇ ਕਾਲਜਸ ਉੱਪਰ ਵੀ ਜਿਹੜਾ ਵਰਕ ਪਰਮਿਟ ਦੇ ਅਧਿਕਾਰ ਉਹ ਖੋਹ ਲਏ ਜਾਣਗੇ। ਪਰ ਇਹ ਸਾਰਾ ਕੋਈ ਹੁਣੇ ਨਹੀਂ ਹੋ ਰਿਹਾ, ਸਪਟੰਬਰ ਦੇ ਵਿੱਚ, ਸਪਟੰਬਰ ਚੌਵੀ ਦੇ ਵਿੱਚ ਜਾ ਕੇ ਇਹ ਚੀਜ਼ਾਂ ਲਾਗੂ ਨੇ। ਸੋ ਮਈ ਦੇ ਵਿੱਚ ਹਾਲੇ ਤੁਹਾਡੇ ਕੋਲ ਮੌਕਾ ਹੈ ਕਿ ਤੁਸੀਂ ਆਪਣੀ ਜਿਸ ਤਰੀਕੇ ਨਾਲ ਆਲਰੇਡੀ ਤੁਹਾਡੀਆਂ ਐਪਲੀਕੇਸ਼ਨ ਚੱਲਦੀਆਂ ਨੇ, ਉਹ ਚੱਲਦੀਆਂ ਰਹਿਣਗੀਆਂ। ਔਰ ਇੱਕ ਖਾਸ ਚੀਜ਼, ਇਹ ਸਭ ਕੁਝ ਗੱਲ ਕਰਦਿਆਂ ਹੋਇਆਂ ਕੈਨੇਡਾ ਦੇ ਮਿਨਿਸਟਰ ਨੇ, ਮਿਸਟਰ ਮਾਰਕ ਮਿਲਰ ਨੇ ਇਹ ਸਪੈਸ਼ਲੀ ਕਿਹਾ ਆ ਕਿ ਜਿਹੜੇ Students ਨੇ, ਇੰਟਰਨੈਸ਼ਨਲ Students ਨੇ, ਉਹ ਵਲਨਰੇਬਲ ਐਸੈਟ ਨੇ ਕੈਨੇਡਾ ਦੇ ਲਈ। ਸੋ ਉਹ ਕੈਨੇਡਾ ਦਾ ਬਹੁਤ ਵੱਡੀ ਧਰੋਹਰ ਆ, ਸੋ ਉਹਨਾਂ ਨੂੰ ਗਵਾਇਆ ਨਹੀਂ ਜਾ ਸਕਦਾ। ਸੋ ਉਹਨਾਂ ਦੇ ਲਈ ਕੈਨੇਡਾ ਦਾ ਪਿਆਰ, ਉਹਨਾਂ ਦੇ ਲਈ ਕੈਨੇਡਾ ਦੀ ਚਾਹਤ ਉਹ ਲਗਾਤਾਰ ਇਸੇ ਤਰੀਕੇ ਨਾਲ ਹੀ ਬਣੀ ਰਹੂਗੀ। ਇਹ ਸਭ ਦਾ ਕਾਰਨ ਇਹੀ ਆ ਕਿ ਕੋਈ ਸਰਕਾਰ ਇਹ ਨਹੀਂ ਚਾਹੁੰਦੀ ਕਿ ਜਿਹੜੇ ਆਉਣ ਵਾਲੇ ਬਸ਼ਿੰਦੇ ਨੇ, ਚਾਹੇ ਟੂਰਿਸਟ ਹੋਣ ਚਾਹੇ Students ਹੋਣ, ਉਹਨਾਂ ਨੂੰ ਕਿਸੇ ਤਰੀਕਾ ਤਕਲੀਫਾਂ ਦਾ ਸਾਹਮਣਾ ਕਰਨਾ ਪਵੇ, because ਇਹਦੇ ਨਾਲ ਜਿਹੜੀ ਇੱਕ ਮੁਲਕ ਨੇ ਆਪਣੀ ਕ੍ਰੈਡੀਬਿਲਿਟੀ ਇਨਕਰੀਜ਼ ਕੀਤੀ ਹੁੰਦੀ, ਕ੍ਰੈਡੀਬਿਲਿਟੀ ਬਣਾਈ ਆ, ਆਪਣੀ ਸਾਖ ਬਣਾਈ ਆ, ਆਪਣੀ ਹੋਂਦ ਐਗਜ਼ਿਸਟੈਂਸ ਜਿਹੜੀ ਅੱਜ ਤੱਕ ਪੈਦਾ ਕੀਤੀ ਆ, ਇਹ ਉਹਦੇ ਉੱਪਰ ਨੁਕਸਾਨ ਕਰਦਾ ਆ। ਸੋ ਕੈਨੇਡਾ ਆਪਣੀ ਕ੍ਰੈਡੀਬਿਲਿਟੀ ਨਹੀਂ ਗਵਾਉਣ ਵਾਲਾ। ਸੋ ਇੱਕ ਗੱਲ ਬੜੀ ਪੱਕੀ ਆ, ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਇਸੇ ਤਰੀਕੇ ਦੀਆਂ ਜਿਹੜੀਆਂ ਜਾਣਕਾਰੀਆਂ ਉਹ ਲਗਾਤਾਰ ਇਸ ਪੇਜ ਤੋਂ ਲੱਭਦੀਆਂ ਰਹਿਣਗੀਆਂ। ਫੋਲੋ ਕਰਕੇ ਰੱਖਣਾ, ਸਬਸਕ੍ਰਾਈਬ ਕਰਕੇ ਰੱਖਣਾ। ਔਰ ਅਗਰ ਅਪਲਾਈ ਕਰਨਾ ਚਾਹੁੰਦੇ ਹੋ ਕੈਨੇਡਾ, ਤੁਹਾਡੇ ਕੋਲ ਇਸ ਸਮੇਂ ਬਹੁਤ ਬਿਹਤਰ ਮੌਕਾ ਆ। ਸੋ ਆਪਣੀਆਂ ਐਪਲੀਕੇਸ਼ਨਸ ਨੂੰ ਤੁਸੀਂ ਸੈਪਟੰਬਰ ਤੱਕ ਨਾ ਲਿਜਾ ਕੇ ਮਈ ਦੇ ਵਿੱਚ ਆਪਣੀਆਂ ਐਪਲੀਕੇਸ਼ਨਸ ਲਾਓ ਔਰ ਕੈਨੇਡਾ ਵਿੱਚ ਰਹਿਣ ਦਾ, ਕੈਨੇਡਾ ਜਾਣ ਦਾ ਸੁਪਨਾ ਸੱਚ ਕਰੋ। ਕੈਨੇਡਾ ਦਾ ਇਸ ਸਮੇਂ ਜਿਹੜਾ ਵੀਜ਼ਾ ਕੋਟਾ ਹੈ ਕਾਫੀ ਇਨਕਰੀਜ਼ਡ ਆ, ਸੋ ਤੁਹਾਨੂੰ ਫਾਇਦਾ ਲੈਣ ਦੀ ਲੋੜ ਹੈ। ਸੋ ਤੁਸੀਂ ਆਪਣੇ ਆਸੇ-ਪਾਸੇ ਅੱਜ ਕੱਲ੍ਹ ਇੱਕ ਵੀ ਸਟੂਡੈਂਟ ਰਿਫਿਊਜ਼ ਹੁੰਦਾ ਨਹੀਂ ਵੇਖੋਗੇ। ਸੋ ਇਹੀ ਕਾਰਨ ਆ, ਅਗਰ ਤੁਹਾਡੇ ਕੋਲ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਦਾ ਤੁਹਾਨੂੰ ਕੋਈ ਮਸਲਾ ਪੈ ਰਿਹਾ ਕੈਨੇਡਾ ਅਪਲਾਈ ਕਰਨ ਲਈ, ਰਾਇਲ ਟਰੈਵਲਸ ਨਾਲ ਅਪਲਾਈ ਕਰ ਸਕਦੇ ਹੋ। ਰਾਇਲ ਟਰੈਵਲਸ ਨਾਲ ਅਪਲਾਈ ਕਰਨ ਦਾ ਇੱਕ ਖਾਸ ਫਾਇਦਾ ਮਿਲੂਗਾ ਕਿ ਤੁਸੀਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਪੇ ਕਰ ਸਕਦੇ ਹੋ। ਸੋ ਕਾਲ ਕਰੋ ਬਾਨਵੇਂ ਇੱਕ ਸੌ ਅਠਾਹਠ ਬਾਨਵੇਂ ਇੱਕ ਸੌ ਅਠਾਹਠ ਔਰ ਉਮੀਦ ਕਰਦੇ ਹਾਂ ਤੁਹਾਡੇ ਕੈਨੇਡਾ ਜਾਣ ਦੇ ਸਫ਼ਰ ਵਿੱਚ ਅਸੀਂ ਜ਼ਰੂਰ ਹੈਲਪਫੁਲ ਹੋਵਾਂਗੇ।